ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਵੱਲੋਂ ਆਮ ਆਦਮੀ ਕਲੀਨਿਕਾਂ ਵਿੱਚ ਗਰਭਵਤੀ ਮਾਵਾਂ ਦਾ ਮੁਫਤ ਇਲਾਜ ਦਾ ਰਸਮੀ ਉਦਘਾਟਨ ਰਣਜੀਤ ਐਵਨਿਊ ਦੇ ਕਲੀਨਿਕ ਤੋਂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਦੱਸਿਆ ਕਿ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕੁੱਲ 72 ਆਮ ਆਦਮੀ ਕਲੀਨਿਕਾਂ ਵਿੱਚ ਅੱਜ ਤੋਂ ਗਰਭਵਤੀ ਮਾਵਾਂ ਦਾ ਚੈੱਕਅਪ, ਇਲਾਜ, ਟੈਸਟ ਅਤੇ ਦਵਾਈਆਂ ਮੁਫਤ ਦੇਣ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤੋਂ ਇਲਾਵਾ ਉਹਨਾਂ ਨੇ ਆਖਿਆ ਕਿ ਆਮ ਆਦਮੀ ਕਲੀਨਿਕਾਂ ਵਿੱਚ ਜੋ ਡਾਕਟਰ ਲਗਾਏ ਗਏ ਹਨ, ਉਹਨਾਂ ਨੂੰ ਹੈਲਥ ਕੇਅਰ ਬਾਰੇ ਵਿਸ਼ੇਸ਼ ਟ੍ਰੇਨਿੰਗ ਵੀ ਦਿੱਤੀ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਆਮ ਆਦਮੀ ਕਲੀਨਿਕਾਂ ਵਿੱਚ ਗਰਭਵਤੀ ਮਹਿਲਾਵਾਂ ਦੇ ਸਾਰੇ ਟੈਸਟ, ਦਵਾਈਆਂ, ਇੱਥੋਂ ਤੱਕ ਕਿ ਮੁਫਤ ਅਲਟਰਾਸਾਊਂਡ ਵੀ ਸੂਚੀਬੱਧ ਸੈਂਟਰਾਂ ਤੋਂ ਕਰਵਾਏ ਜਾ ਸਕਣਗੇ। ਇਸ ਦੌਰਾਨ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਡਾਕਟਰ ਕੁਲਦੀਪ ਕੌਰ, ਜ਼ਿਲ੍ਹਾ ਐਮਈਐਸਓ ਅਮਰਦੀਪ ਸਿੰਘ, ਡਾਕਟਰ ਰਾਜਬਲ ਸਮੇਤ ਸਮੂਹ ਸਟਾਫ ਮੈਂਬਰ ਇਸ ਮੌਕੇ ਹਾਜ਼ਰ ਸਨ।
ਹਾਂਜੀ, ਆਮ ਆਦਮੀ ਕਲੀਨਿਕ ਅੰਮ੍ਰਿਤਸਰ ਵਿੱਚ 72 ਆਮ ਆਦਮੀ ਕਲੀਨਿਕ ਹੈ। ਅਰਬਨ ਤੇ ਰੂਰਲ ਸਾਰਿਆਂ ਦੇ ਵਿੱਚ ਹੀ ਅੱਜ ਤੋਂ ਗਰਭਵਤੀ ਮਹਿਲਾਵਾਂ ਦਾ ਐਂਟੀਨੇਟਲ ਚੈੱਕਅਪ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਜਿਹੜੀ ਗਰਭਵਤੀ ਮਹਿਲਾ, ਉਹਦੇ ਵੀ ਜਿੰਨੇ ਵੀ ਟੈਸਟ ਰਿਕੁਆਇਰਡ ਹੈ, ਸਾਰੇ ਫ੍ਰੀ ਆਫ ਕਾਸਟ ਕੀਤੇ ਜਾਂਦੇ ਹੈ। ਇਸ ਤੋਂ ਇਲਾਵਾ ਜਿਹੜੀਆਂ ਆਇਰਨ ਫੋਲਿਕ ਐਸਿਡ ਦੀਆਂ ਟੈਬਲੇਟਸ, ਟੈਟਨਸ ਦੇ ਇੰਜੈਕਸ਼ਨਸ, ਇਹ ਸਭ ਕੁਝ ਆਮ ਆਦਮੀ ਕਲੀਨਿਕ ਦੇ ਵਿੱਚ ਸੁਵਿਧਾ ਦਿੱਤੀ ਜਾਏਗੀ। ਔਰ ਅਲਟਰਾਸਾਊਂਡ ਵੀ ਜਿਹੜੇ ਐਮਪੈਨਲਡ ਸੈਂਟਰ ਹੈ ਜਾਂ ਗਵਰਨਮੈਂਟ ਸੈਂਟਰ ਵਿੱਚ ਆਮ ਆਦਮੀ ਕਲੀਨਿਕ ਦੇ ਵਿੱਚ ਡਾਕਟਰ ਵੱਲੋਂ ਪ੍ਰਿਸਕ੍ਰਾਈਬ ਕੀਤੇ ਜਾਣਗੇ ਤੇ ਪੇਸ਼ੈਂਟ ਜਾ ਕੇ ਉੱਥੇ ਕਰਵਾ ਸਕਦਾ।
ਜਿੱਦਾਂ ਮੈਮ ਕੋਈ ਪ੍ਰਾਈਵੇਟ ਇਲਾਜ ਕਰਵਾ ਰਿਹਾ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਕੇਸ ਹੈ, ਉਹ ਵੀ ਆ ਕੇ ਕਰਵਾ ਸਕਦਾ ਜੀ ਆਪਣਾ?
ਹਾਂਜੀ, ਉਹ ਵੀ ਕੋਈ ਵੀ ਆ ਕੇ ਆਪਣਾ ਇੱਥੇ ਟੈਸਟ ਕਰਵਾ ਸਕਦਾ ਹੈ ਔਰ ਅਲਟਰਾਸਾਊਂਡ ਵੀ ਕਰਵਾ ਸਕਦਾ ਹੈ।
ਆਪਣੇ ਵੱਲੋਂ ਕੀ ਮੈਸੇਜ ਦਿਓਗੇ ਲੋਕਾਂ ਨੂੰ ਕਿ ਜਿਹੜੇ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਣ ਜੀ?
ਦੇਖੋ, ਸਾਡੇ ਵੱਲੋਂ ਇਹ ਹੈ ਕਿ ਸਰਕਾਰ ਵੱਲੋਂ ਇੰਨੀ ਅੱਛੀ ਸੁਵਿਧਾ ਦਿੱਤੀ ਗਈ ਹੈ ਸਾਰੇ ਪੇਸ਼ੈਂਟਸ ਨੂੰ, ਆਪਣੇ ਪ੍ਰਾਈਵੇਟ 'ਚ ਜਾ ਕੇ ਟੈਸਟ ਜਿੱਥੇ ਕਿ ਪੈਸੇ ਲੱਗਦੇ ਆ, ਉਹ ਪੈਸੇ ਨਹੀਂ ਲਗਾਉਣੇ ਚਾਹੀਏ। ਜਿੱਥੇ ਮੁਫਤ ਇਲਾਜ ਹੋ ਰਿਹਾ, ਉੱਥੇ ਆ ਕੇ ਆਪਣੇ ਟੈਸਟ ਕਰਵਾਉਣੇ ਚਾਹੀਦੇ ਆ।